ਫਿਰ ਜਿਹੜੀਆਂ ਉਹਦੀਆਂ ਕਨਫੈਸ਼ਨ ਸਟੇਟਮੈਂਟਾਂ, ਜਿਹੜੀਆਂ ਸਲਿੱਪਾਂ ਸੀ, ਕੋਈ ਤਲਵਿੰਦਰ ਜਦੋਂ ਫੜਿਆ ਸੀ, ਉਹ ਆਪਣੇ ਅਹ, ਕੁਝ ਪੁਲਿਸ ਅਫਸਰ ਉਹਦੇ ਨਾਲ ਬ- ਬਹੁਤ ਜ਼ਿਆਦਾ ਉਹਦੇ ਫਰੈਂਡਲੀ ਹੋ ਗਏ ਸੀ, ਉਹਦੇ ਤੇ ਵਿਸ਼ਵਾਸ ਕਰਨ ਲੱਗ ਪਿਆ ਸੀ। ਉਹਨਾਂ ਦੇ ਹੱਥੀਂ ਚਿੱਟਾਂ, ਜਿਵੇਂ ਡਾਕਟਰ ਕਮਲਜੀਤ ਸਿੰਘ ਸੀ, ਉਹਨੂੰ ਇੱਕ ਉਹਨੇ ਆਪਣੀ ਵਾਈਫ ਨੂੰ ਮੈਸੇਜ ਭੇਜਣਾ ਸੀ, ਉਹਦਾ ਫੋਨ ਨੰਬਰ ਵਾਈਫ ਦਾ ਲਿਖ ਕੇ। ਇੱਕ ਰਾਜਸਥਾਨ ਹੀ ਕਿਸੇ ਕੋਲ ਪੈਸੇ ਪਏ ਸੀ, ਉਹ ਉਹਨੇ ਪੈਸੇ ਉਹ ਪੁਲਿਸ ਅਫਸਰ ਨੂੰ ਕਿਹਾ ਵੀ ਇਹਨੂੰ ਦੇ ਦਿਓ ਤੁਸੀਂ, ਵੀ ਇਹਨੇ ਮੇਰੀ ਬੜੀ- ਬਹੁਤ ਮਦਦ ਕਰ ਰਿਹਾ। ਇਸ ਤਰ੍ਹਾਂ ਕਈ ਮੈਸੇਜੇਸ ਸੀ। ਜਿਵੇਂ ਰਘਬੀਰ ਟੈਂਕ ਸੀ, ਉਹਨੂੰ ਪਤਾ ਨਹੀਂ ਵੀ ਰਘਬੀਰ ਟੈਂਕ ਜਿਹੜਾ ਉਹ ਵੀ ਪੁਲਿਸ ਕੋਲ ਆ। ਇੱਕ ਮੈਸੇਜ ਉਹ ਰਘਬੀਰ ਟੈਂਕ ਨੂੰ ਲਿਖਣ ਦਿਆ ਵਾ। ਉਹ ਚੌਦਾਂ ਤਰੀਕ ਨੂੰ ਉਹਨੇ ਮੈਸੇਜ ਲਿਖਿਆ ਵਾ ਵੀ ਇਹ ਜਿਹੜਾ ਜਿਹਦੇ ਕੋਲੇ ਪਰਚੀ ਹੈ, ਇਹਨੇ ਮੇਰੀ ਬੜੀ ਮਦਦ ਕੀਤੀ ਹੈ, ਇਹਨੂੰ ਜਿਹੜਾ ਹਰੀ ਸਿੰਘ ਨਲੂਏ ਦਾ ਖਿਤਾਬ ਮੈਂ ਦਿੰਦਾ ਵਾਂ ਤੇ ਇਹ ਜਿਹੜਾ ਮੇਰੀ ਮੌਤ ਤੋਂ ਬਾਅਦ ਚ ਮੇਰਾ ਬਦਲਾ ਵੀ ਜ਼ਰੂਰ ਲੈਣਾ। ਮਤਲਬ ਕਿ ਉਹਨੇ ਆਪਣੇ ਲਾਸਟ ਮੈਸੇਜ ਇਹ ਲਿਖਿਆ, ਕਿਉਂਕਿ ਉਦੋਂ ਉਹਨੂੰ ਪਤਾ ਲੱਗ ਗਿਆ ਚੌਦਾਂ ਦੀ ਰਾਤ ਨੂੰ ਵੀ ਇਹਨਾਂ ਮੈਨੂੰ ਮਾਰ ਦੇ। ਤੇ ਉਹ ਫਿਰ ਹਰਮੇਲ ਸਿੰਘ ਹੁਣੀ ਜਿਹੜੇ ਸੀ, ਉਹਨਾਂ ਨੇ ਸਾਰਾ ਜਿਹੜਾ ਕਮਿਸ਼ਨ ਆਫ ਇਨਕੁਆਇਰੀ ਉਹਨਾਂ ਦੀ ਟੀਮ ਕੋਲ ਪਹਿਲਾਂ ਤੇ ਉਹਨਾਂ ਦੇ ਜਿਹੜੇ ਲੀਡ ਕਾਉਂਸਲ ਹੁੰਦੇ ਆ, ਆਰਸੀਐਮਪੀ ਨੂੰ ਅਹ, ਜਿਹੜਾ ਸਾਡਾ ਐਕਸੈਸ ਦਿੱਤਾ, ਸਾਨੂੰ ਕਿਹਾ ਉਹਨਾਂ ਦੇ ਨਾਲ ਸਾਡੀ ਕੰਸੈਂਟ ਨਾਲ ਸਾਡੀਆਂ ਇੰਟਰਵਿਊ ਜਿਹੜੀ ਬੈਂਸ ਸਾਹਿਬ ਦੀ, ਮੇਰੀ ਔਰ ਹਰਮੇਲ ਸਿੰਘ ਦੀ, ਸਾਡੀ ਉਹਨਾਂ ਨੇ ਇੰਟਰਵਿਊ ਕੀਤਾ। ਸਾਡੇ ਤੋਂ ਐਵੀਡੈਂਸ ਜਿਹੜਾ ਹਰਮੇਲ ਸਿੰਘ ਉਹਨਾਂ ਕੋਲ, ਸਾਨੂੰ ਉਦੋਂ ਇਹ ਨਹੀਂ ਪਤਾ ਵੀ ਸਾਡੇ ਹੱਥ ਹੋਰ ਕੀ ਕੁਝ ਲੱਗੂਗਾ।